ਸਾਖੀ ਗੁਰੂ ਨਾਨਕ ਅਤੇ ਗਰੀਬ ਦੀ ਰੋਟੀ। ਇੱਕ ਵਾਰ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਏਮਨਾਬਾਦ ਵਿੱਚ ਮਲਕ ਭਾਗੋ ਨਾਂ ਦਾ ਇੱਕ ਅਮੀਰ ਆਦਮੀ ਰਹਿੰਦਾ ਸੀ। ਉਹ ਪਠਾਨ ਹਾਕਮ ਦੇ ਦੀਵਾਨ ਹੋਣ ਕਾਰਨ ਇੱਕ ਪਤਵੰਤਾ ਆਦਮੀ ਸੀ। ਉਸਨੇ ਆਪਣੇ ਪਿਤਾ ਦਾ ਸ਼ਰਾਧ ਕੀਤਾ, ਦੂਰ ਦੂਰ ਥਾਵਾਂ ਤੋਂ ਸੰਤ ਮਹਾਤਮਾ ਬੁਲਾਏ ਅਤੇ ਉਹਨਾਂ ਨੂੰ ਭੋਜਨ ਛਕਾਇਆ ਤਾਂ ਕਿ ਉਸ ਨੂੰ ਪਰਮਾਰਥੀ ਲਾਭ ਮਿਲ ਸਕੇ। ਉਧਰ ਉਹਨਾਂ ਦਿਨ ਵਿੱਚ ਹੀ ਗੁਰੂ ਨਾਨਕ ਦੇਵ ਜੀ ਵੀ ਏਮਨਾਬਾਦ ਆਏ ਹੋਏ ਸਨ। ਗੁਰੂ ਨਾਨਕ ਦੇਵ ਜੀ ਇੱਕ ਤਰਖਾਣ ਲਾਲੋ ਦੀ ਨਿਮਰਤਾ ਪੂਰਵਕ ਬੇਨਤੀ ਕਰਨ ਤੇ ਐਮਨਾਬਾਦ ਆਏ ਹੋਏ ਸਨ ਅਤੇ ਉਹਨਾਂ ਦੇ ਘਰ ਹੀ ਖਾਣਾ ਖਾਂਦੇ ਸਨ। ਕਿਸੇ ਨੇ ਮਲਕ ਭਾਗੋ ਨੂੰ ਸ਼ਿਕਾਇਤ ਕੀਤੀ ਕਿ ਇੱਕ ਤਪਾ ਭਾਵ ਮਹਾਤਮਾ ਹੈ ਜਿਸ ਦਾ ਨਾਮ ਨਾਨਕ ਖੱਤਰੀ ਹੈ, ਪਰ ਭੋਜਨ ਉਹ ਲਾਲੋ ਸ਼ੂਦਰ ਦੇ ਘਰ ਖਾਂਦਾ ਹੈ। ਜਦ ਮਲਕ ਭਾਗੋ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਸਨੇ ਆਪਣੇ ਆਦਮੀ ਭੇਜ ਕੇ ਗੁਰੂ ਨਾਨਕ ਅਤੇ ਉਸਦੇ ਸਾਥੀਆਂ ਨੂੰ ਬ੍ਰਹਮ ਭੋਜ ਤੇ ਬੁਲਾਇਆ, ਪਰ ਗੁਰੂ ਨਾਨਕ ਦੇਵ ਜੀ ਨੇ ਉਸ ਸੱਦੇ ਨੂੰ ਠੁਕਰਾ ਦਿੱਤਾ। ਮਲਕ ਭਾਗੋ ਨੇ ਸੋਚਿਆ ਕਿ ਜਦ ਤੱਕ ਸਾਰੇ ਮਹਾਤਮਾ ਉਸਦੇ ਘਰ ਭੋਜਨ ਨਹੀਂ ਖਾਂਦੇ, ਉਦੋਂ ਤੱਕ ਉਸਦਾ ਭੋਜ ਅਧੂਰਾ ਹੀ ਰਹੇਗਾ। ਇਸ ਲਈ ਉਸਨੇ ਗੁਰੂ ਨਾਨਕ ਦੇਵ ਜੀ ਨੂੰ ਸੱਦਾ ਦੇਣ ਲਈ ਆਪਣਾ ਇੱਕ ਆਦਮੀ ਫੇਰ ਭੇਜ ਦਿੱਤਾ। ਅੰਤ ਵਿੱਚ ਗੁਰੂ ਜੀ ਮਲਕ ਭਾਗੋ ਦੇ ਘਰ ਆ ਹੀ ਗਏ ਅਤੇ ਭਾਈ ਲਾਲੋ ਵੀ ਉਹਨਾਂ ਦੇ ਪਿੱਛੇ-ਪਿੱਛੇ ਉੱਥੇ ਹੀ ਪਹੁੰਚ ਗਿਆ। ਮਲਕ ਭਾਗੋ ਨੇ ਗੁਰੂ ਨਾਨਕ ਸਾਹਿਬ ਨੂੰ ਪੁੱਛਿਆ, ਤੁਸੀਂ ਬ੍ਰਹਮ ਭੋਜ ਵਿੱਚ ਕਿਉਂ ਨਹੀਂ ਆਏ? ਗੁਰੂ ਨਾਨਕ ਦੇਵ ਜੀ ਨੇ ਕਿਹਾ, ਲਿਆ ਮਲਕ, ਹੁਣ ਖਵਾ ਦੇ। ਜਦ ਗੁਰੂ ਸਾਹਿਬ ਦੇ ਪਿੱਛੇ ਪਰਤ ਕੇ ਦੇਖਿਆ ਕਿ ਲਾਲੋ ਤਰਖਾਣ ਖੜ੍ਹਾ ਹੈ ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ, ਜਾ ਲਾਲੋ, ਤੂੰ ਵੀ ਆਪਣੀ ਰੋਟੀ ਲੈ ਕੇ ਆ। ਲਾਲੋ ਦੌੜ ਕੇ ਕੋਦਰੇ ਦੀ ਰੋਟੀ ਤੇ ਅਲੂਣਾ ਸਾਗ ਲੈ ਆਇਆ। ਉਧਰ ਮਲਕ ਭਾਗੋ ਦਾ ਆਦਮੀ ਪੂਰੀ ਕਚੋਰੀ ਤੇ ਹੋਰ ਬਹੁਤ ਵਧੀਆ ਪਕਵਾਨ ਲੈ ਕੇ ਆਇਆ ਸੀ। ਐਨੇ ਵਿੱਚ ਹੀ ਉੱਥੇ ਬਹੁਤ ਸਾਰੀ ਭੀੜ ਇਕੱਠੀ ਹੋ ਗਈ।
ਗੁਰੂ ਸਾਹਿਬ ਨੇ ਸੱਜੇ ਹੱਥ ਵਿੱਚ ਕੋਦਰੇ ਦੀ ਰੋਟੀ ਅਤੇ ਅਲੂਣਾ ਸਾਗ ਅਤੇ ਖੱਬੇ ਹੱਥ ਵਿੱਚ ਪੂਰੀ ਕਚੋਰੀ ਤੇ ਹੋਰ ਵਧੀਆ ਪਕਵਾਨ ਫੜੇ ਅਤੇ ਸਾਰਿਆਂ ਸਾਹਮਣੇ ਉਹਨਾਂ ਨੂੰ ਨਿਚੋੜ ਦਿੱਤਾ। ਫਿਰ ਲਾਲੋ ਦੀ ਰੋਟੀ ਵਿੱਚੋਂ ਤਾਂ ਦੁੱਧ ਨਿਕਲਿਆ, ਪਰ ਮਲਕ ਭਾਗੋ ਦੀ ਪੂੜੀ ਕਚੋਰੀ ਵਿੱਚੋਂ ਲਹੂ ਨਿਕਲਣ ਲੱਗ ਪਿਆ। ਆਪ ਨੇ ਕਿਹਾ, ਮਲਕ ਦੇਖ, ਤੇਰਾ ਭੋਜ ਕਿਉਂ ਨਹੀਂ ਖਾਧਾ? ਇਹ ਬ੍ਰਹਮ ਭੋਜ ਨਹੀਂ, ਇਹ ਤਾਂ ਲੋਕਾਂ ਦਾ ਲਹੂ ਹੈ। ਬ੍ਰਹਮ ਭੋਜ ਤਾਂ ਹਮੇਸ਼ਾ ਲਾਲੋ ਦਾ ਘਰ ਹੁੰਦਾ ਹੈ। ਬਿਨਾਂ ਨੇਕ ਕਮਾਈ ਦੇ ਪਰਮਾਰਥ ਵਿੱਚ ਕਾਮਯਾਬੀ ਨਹੀਂ ਮਿਲਦੀ। ਧੰਨਵਾਦ।